ਪਤਾ ਨਹੀਂ ਕਿਸ ਤਰ੍ਹਾਂ ਦਾ ਸਮਾਂ ਹੋ ਗਿਆ ਹੈ ਕਿ ਅਸੀਂ ਜੇ ਆਪਣਾ ਕੋਈ ਬੜਾ ਹੀ ਦਿਲ ਦਾ ਦਰਦ ਦਾ ਕੋਈ ਦੁੱਖ ਸੁੱਖ ਕਿਸੇ ਭੈਣ ਭਰਾ ਦੇ ਅੱਗੇ ਕਰੀਏ ਨਾ, ਕਿਸੇ ਵੇਲੇ ਮਨ ਕਰਦਾ ਹੈ ਕਿ ਆਪਣੇ ਮਨ ਦੀ ਗੱਲ ਕਿਸੇ ਭੈਣ ਭਰਾ ਨਾਲ ਸਾਂਝੀ ਕਰੀਏ, ਪਰ ਪਤਾ ਨਹੀਂ ਕਿਸ ਤਰ੍ਹਾਂ ਦਾ ਸਮਾਂ ਹੈ, ਤੁਹਾਡੀ ਗੱਲ ਸੁਣ ਕੇ ਲੋਕ ਫਟਾਫਟ ਤਮਾਸ਼ਾ ਬਣਾ ਲੈਂਦੇ ਨੇ। ਉਸ ਗੱਲ ਨੂੰ ਜੇ ਐਨੀ ਗੱਲ ਹੋਏਗੀ ਨਾ, ਤਾਂ ਉਹਨੂੰ ਪਤਾ ਨਹੀਂ ਕਿੰਨੀ ਵੱਡੀ ਕਰਕੇ ਜਿਹੜਾ ਅਗਾਂਹ ਤੱਕ ਪਹੁੰਚਾ ਦਿੰਦੇ ਨੇ। ਗੁਰਬਾਣੀ ਦਾ ਫਰਮਾਨ ਯਾਦ ਰੱਖੀਏ, ਮਨ ਕੀ ਬਿਰਥਾ ਮਨ ਹੀ ਜਾਣੇ, ਕਹਿ ਬੂਝਲ ਆਗੇ ਕਹੀਏ। ਕਿ ਮਨ ਦੀ ਜੋ ਸਾਡੇ ਮਨ ਦੀ ਅਵਸਥਾ ਹੈ ਨਾ, ਸਾਡੇ ਮਨ ਦੀ ਕਿਸੇ ਵੇਲੇ ਜੋ ਹਾਲਤ ਹੈ, ਉਹ ਜਾਂ ਤਾਂ ਸਾਡਾ ਆਪਣਾ ਮਨ ਜਾਣਦਾ ਹੈ ਤੇ ਜਾਂ ਫਿਰ ਉਸ ਵਾਹਿਗੁਰੂ ਦੇ ਅੱਗੇ, ਉਸ ਪਰਮਾਤਮਾ ਦੇ ਅੱਗੇ ਆਪਣਾ ਮਨ ਫੋਲੀਏ। ਐਵੇਂ ਨਾ ਸਮੇਂ ਨੂੰ ਵਿਚਾਰਦਿਆਂ ਹੋਇਆਂ ਐਵੇਂ ਨਾ ਆਪਣੇ ਮਨ ਦੀ ਗੱਲ ਹੋਰਾਂ ਦੇ ਅੱਗੇ ਕਰਕੇ ਤਮਾਸ਼ਾ ਬਣੀਏ, ਸਗੋਂ ਜੇ ਮਨ ਦੇ ਵਿੱਚ ਕੋਈ ਗੱਲ ਆ ਤਾਂ ਉਸ ਸੱਚੇ ਪਿਤਾ, ਸੱਚੇ ਪਰਮਾਤਮਾ ਦੇ ਅੱਗੇ ਆਪਣਾ ਮਨ ਫੋਲੀਏ।